ਨਹੀਂ ਪਤਾ ਲੱਗਾ। ਮੇਰੇ ਪੇਕੇ ਲੱਗਦੇ ਨੇ, ਕੰਜਰ ਦੇ ਕੁੱਤੇ ਨੇ, ਕੁੱਤੇ ਬੰਦੇ ਨੇ।
ਤੁਹਾਡੇ ਹੀ ਪੇਕੇ ਨੇ?
ਹਾਂਜੀ, ਸਾਡੇ ਪੇਕੇ ਲੱਗਦੇ ਨੇ, ਮੇਰੇ ਚਾਚੇ ਤਾਏ ਨੇ ਉਹਨਾਂ ਦੀ।
ਪੱਕੇ ਚਾਚੇ ਤਾਏ ਨੇ?
ਹਾਂਜੀ, ਉਹਨਾਂ ਦੀ ਧੀ ਭਾਂਜ, ਦੋਹਤੀ ਭਾਂਜੀ ਹੈਗੀ ਉਹਨਾਂ ਦੀ, ਜਿਹੜੀ ਇੱਜ਼ਤ ਲੁੱਟ ਕੇ ਰਾਤ ਨੂੰ ਲੈ ਗਏ ਨੇ।
ਇਹ ਮਲਕੀਤ ਰਾਮ ਉਰਫ ਬੂਝਾ ਜਿਹੜਾ, ਇਹ 100% ਇਸ ਕੰਮ 'ਚ ਸ਼ਾਮਲ ਹੈ। ਅੱਗੇ ਵੀ ਉਹਦੇ ਤੇ ਦੋ ਪਰਚੇ ਆ। ਕੁੜੀਆਂ ਅਗਵਾ ਕਰਕੇ ਲੈ ਜਾਂਦਾ, ਅੱਗੇ ਵੇਚ ਦਿੰਦਾ।
ਮੈਂ ਕਹਿੰਦੀ ਹਾਂ, ਮੇਰੀ ਧੀ ਪਿੱਛੇ ਵਾਪਸ ਹੋਣੀ ਚਾਹੀਦੀ, ਇਹਨਾਂ ਕੰਜਰਾਂ ਨੇ ਵੇਚ ਕੇ ਖਾ ਲਈਏ।
ਇਹ ਤੋਂ ਆਪਣੇ ਕੁੜੀਆਂ ਨਾਲ ਵਿਆਹ ਕਰਾ ਲੈਣ, ਆਪਣੀਆਂ ਮਾਵਾਂ ਨਾਲ ਵਿਆਹ ਕਰਾ ਲੈਣ।
ਨਾਲੇ ਆਪਦੀਆਂ ਧੀਆਂ ਹੀ ਨਹੀਂ ਛੱਡਦੇ, ਦੋਹਤੀਆਂ ਭਾਣਜੀਆਂ ਨਹੀਂ ਛੱਡਦੇ, ਤੇ ਦੂਜੇ ਕੀ ਲੱਗਦੇ?
ਟਰਾਲੀ ਵਾਲਿਆਂ ਦਾ ਬੇੜਾ ਬਹਿ ਜਾਏ, ਇਹਨਾਂ ਦੇ ਲੱਗ ਜਾਣ ਚਿੱਟੀਆਂ ਛਾਵਣੀਆਂ, ਕਿਵੇਂ ਸਾਡੀਆਂ ਧੀਆਂ ਨੂੰ ਲੈ ਗਏ ਨੇ। ਮਰ ਜਾਣ ਕੰਜਰ ਦੇ, ਆਪਣੀ ਵੇਖ ਲੈ ਦੋਹਤੀ ਲੈ ਗਏ।
ਰਿਸ਼ਤਾ ਕਰੂਗਾ ਜਿਹੜਾ ਕੋਈ ਨੀਚ ਹੋਇਆ, ਉਹੀ ਉਹਨਾਂ ਨਾਲ ਕਰੂਗਾ। ਰਿਸ਼ਤਾ ਉਹੀ ਕਰੂਗਾ ਜਿਹੜਾ ਉਹਦੇ ਵਰਗਾ ਕੰਜਰ ਹੋਊਗਾ।
ਨਾਲੇ ਸਾਡੀ ਇੱਜ਼ਤ ਜਾਂਦੀ, ਨਾਲੇ ਸਾਡੇ ਤੇ ਦੋਸ਼ ਲਾਉਂਦੇ।
ਕੋਈ ਉਹਨਾਂ ਪਾਤੜੀਆਂ ਤੋਂ ਲੈ ਆਉਂਦੇ ਨੇ ਕੱਢ ਕੇ, ਕੋਈ ਕਿੱਥੋਂ ਲੈ ਆਉਂਦੇ ਨੇ ਕੱਢ ਕੇ।
ਨਾਲੇ ਕੁੜੀ ਲੈ ਕੇ ਗਏ, ਗਾਇਬ ਕੀਤੀ।
ਇਹ ਵੇਚੀ ਜਾਣ
ਬਣਾਇਆ ਹੋਇਆ ਉਹਨਾਂ ਧੰਦਾ ਬਣਾਇਆ ਹੋਇਆ ਕੁੜੀਆਂ ਦਾ ਵੇਚਣ ਦਾ।
ਆਪਣੀਆਂ ਧੀਆਂ ਵੀ ਕੱਢ ਕੇ ਲੈ ਗਏ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਬੀਲਪੁਰ, ਜਿੱਥੇ ਇੱਕ ਬੱਚੀ 2 ਮਹੀਨੇ ਪਹਿਲਾਂ ਗੁੰਮ ਹੋਈ ਸੀ। ਅੱਜ ਇੱਥੇ ਪੂਰਾ ਇਹਨਾਂ ਦਾ ਮਹੱਲਾ ਇਕੱਠਾ ਹੋਇਆ ਹੈ, ਕਿਉਂਕਿ ਇਹਨਾਂ ਦੇ ਉੱਤੇ ਉਲਟਾ ਪਰਚਾ ਇਹਨਾਂ ਦੇ ਉੱਤੇ ਪੈ ਰਿਹਾ ਹੈ ਤੇ ਇਹ ਇਹਨਾਂ ਦੋਸ਼ਾਂ ਦੇ ਕਰਕੇ ਇੱਥੇ ਅੱਜ ਸਾਰੇ ਇਕੱਠੇ ਹੋਏ ਨੇ। ਪੁੱਛਦੇ ਹਾਂ ਇਹਨਾਂ ਨੂੰ ਕੀ ਗੱਲਬਾਤ ਹੈ।
ਕੁੜੀਆਂ ਨਾਲ ਵਿਆਹ ਕਰਾ ਲੈਣ, ਆਪਣੀਆਂ ਮਾਵਾਂ ਨਾਲ ਵਿਆਹ ਕਰਾ ਲੈਣ। ਜਿਹੜੇ ਇੱਥੇ ਸਾਡੇ ਪਿੰਡ ਆਏ ਨੇ, ਇੱਥੇ ਨਾ ਆਉਂਦੇ, ਆਪਦੀ ਮਾਂ ਨਾਲ ਵਿਆਹ ਕਰਾ ਲੈਂਦਾ, ਆਪਦੀ ਭੈਣ ਨਾਲ ਵਿਆਹ ਕਰਾ ਲੈਂਦਾ, ਉਹਨੂੰ ਦੁੱਖ ਲੱਗਦਾ, ਨਾਲੇ ਉਹਨਾਂ ਨੂੰ ਪਤਾ ਲੱਗਦਾ ਬਈ ਐਵੇਂ ਆਪਣੀ ਧੀ ਭੈਣ ਨੂੰ ਲਿਆਈਦਾ ਹੈਗਾ। ਇਹ ਆਪਣੀ ਧੀ ਨੂੰ ਵੀ ਲੈ ਜਾਣ, ਇਹਦੇ ਨਾਲ ਹੀ ਵਿਆਹ ਕਰਾ ਲੈਣ ਦੁਬਾਰੇ, ਜੇ ਇਹਨਾਂ ਦਾ ਪੱਲਾ
ਸਵੇਰੇ ਅਸੀਂ ਵੀ ਇਹਨਾਂ ਦੀ ਲਿਆ ਸਕਦੇ ਹਾਂ ਕੁੜੀ।
ਧੰਦਾ ਬਣਾਇਆ ਹੋਇਆ ਕੁੜੀਆਂ ਦਾ ਵੇਚਣ ਦਾ।
ਇਹ ਕੰਜਰ ਦੇ ਇਹਨਾਂ ਨੇ ਤਮਾਸ਼ਾ ਫੜਿਆ ਹੋਇਆ ਹੈਗਾ।
ਕਿੰਨੇ ਕੁ ਚਿਰ ਰੱਖਣਗੇ?
ਕੋਈ ਆਖਣ ਵਾਲਾ ਨਹੀਂ ਹੈਗਾ।
ਇਹ ਬੇਇੱਜ਼ਤੇ ਹੈਗੇ ਨੇ। ਜ਼ਿਮੀਂਦਾਰਾਂ ਦੀਆਂ ਕੁੜੀਆਂ ਵੀ ਨਹੀਂ ਛੱਡਦੇ, ਚਾਚੀਆਂ ਨਹੀਂ ਛੱਡਦੇ। ਇਹਨਾਂ ਕੰਜਰਾਂ ਨੂੰ ਪਹਿਲੇ ਆਈ, ਇਹਨਾਂ ਕੰਜਰਾਂ ਨੂੰ ਨਹੀਂ ਆਈ।
ਨਾਲੇ ਕੁੜੀ ਲੈ ਕੇ ਗਏ, ਗਾਇਬ ਕੀਤੀ ਤੇ ਨਾਲੇ ਆਖਦੇ ਪਏ ਨੇ।
ਮਰ ਜਾਣ ਕੰਜਰ ਦੇ, ਆਪਣੀ ਵੇਖ ਲੈ ਦੋਹਤੀ ਲੈ ਗਏ ਨਾ, ਮਰ ਜਾਣ ਕੰਜਰ ਦੇ।
ਇਹਨਾਂ ਨੂੰ ਕਿਹੜੀ ਸ਼ਰਮ ਸ਼ਰਮ ਹੈਗੀ?
ਸ਼ਰਮ ਨਹੀਂ ਆਉਂਦੀ? ਇਹਨਾਂ ਦਾ ਕੰਜਰਾਂ ਦਾ।
ਆਪਦੀ ਦੋਹਤੀ ਲੈ ਗਏ ਹੈ ਇਹਨਾਂ ਦੇ ਪੱਲੇ ਸ਼ਰਮ? ਕੋਈ ਸ਼ਰਮ ਕੋਈ ਨਹੀਂ ਇਹਨਾਂ ਦੇ ਪੱਲੇ।
ਆਪਦੀ ਟਰੋਲੀ ਵਾਲੇ ਕੁੜੀ ਵੀ ਲੈ ਜਾਣ।
ਬਹੁਤ ਮਾੜਾ ਕਰਿਆਗਾ ਬਾਈ, ਸਾਡੇ ਨਾਲ ਬਹੁਤ ਮਾੜਾ ਕਰਿਆਗਾ, ਅਸੀਂ ਕਰੀਏ ਵੀ ਕੀ
ਹੈਂ? ਨਾਲੇ ਕੁੜੀ ਲੈ ਜਾਂਦੇ ਨੇ ਤੇ ਨਾਲੇ।
ਸਾਡੇ ਤੇ ਇਲਜ਼ਾਮ
ਇਹਨਾਂ ਦੀਆਂ ਧੀਆਂ ਭੈਣਾਂ ਕੁਛ ਨਹੀਂ ਰਹਿੰਦੀਆਂ।
ਗੱਲ ਹੈਗੀ, ਨਿਆਣੀ ਕੁੜੀ ਹੈਗੀ।
ਚਾਚੀਆਂ ਦਾਦੀਆਂ ਸਾਰੀਆਂ ਵੇਚਦੇ ਨੇ ਕੰਜਰ ਦੇ, ਇੱਕ ਵੀ ਨਹੀਂ ਛੱਡਦੇ, ਆਪਦੀ ਦੋਤੀ ਵੀ ਨਹੀਂ ਛੱਡ ਕੇ ਗਏ।
ਮਰਨ ਬੱਚੇ ਜਿਹੜਾ ਮੇਰੀ ਪੋਤਰੀ ਤੇ ਇਹਦਾ ਕੱਖ ਨਾ
ਸਾਡੇ ਪਿੰਡ ਦੇ ਇੰਨੇ ਮੁੰਡੇ ਨੇ, ਇਹਨਾਂ ਦੀਆਂ ਕੁੜੀਆਂ ਵੀ ਲਿਆ ਸਕਦੇ ਨੇ।
ਇਹੋ ਜਿਹਾ ਕੰਮ
ਬੰਦੇ ਲਿਆਉਂਦੇ ਨੇ ਨਾਭੇ ਤੋਂ, ਕਦੋਂ ਕਿੱਥੋਂ, ਕਦੇ ਕਿੱਥੋਂ ਧਰਨਾ ਲਾਉਂਦੇ ਨੇ। ਸਾਡੇ ਪਿੰਡ ਦੇ ਕੋਈ ਬੰਦੇ ਕੋਈ ਨਹੀਂ ਧਰਨਾ ਲਾਉਣ ਨੂੰ, ਸਾਡੇ ਪਿੰਡ ਦੇ ਕੋਈ ਬੰਦੇ ਕੋਈ ਨਹੀਂ, ਨਾਭੇ ਤੋਂ ਲਿਆਉਂਦੇ ਨੇ ਬੰਦੇ।
ਸਾਡੀ ਵੀ ਇੱਜ਼ਤ ਹੈਗੀ, ਸਾਡੀ ਵੀ ਪੋਤੀ ਹੈ।
ਮੈਂ ਤੁਹਾਨੂੰ ਇਹਨਾਂ ਨੂੰ ਸ਼ਰਮ ਨਹੀਂ ਆਈ?
ਵੇਚ ਦਿੱਤੀ, ਕੀ ਪਤਾ ਕੰਜਰਾ ਮਾਰ ਨਾਲੇ ਉਲਟ ਪਰਚਾ ਲਾਉਂਦੇ
ਅਸੀਂ ਆਪਣੀ
ਨਾਭੇ ਤੋਂ ਲੈ ਆਉਂਦੇ ਨੇ ਕੱਢ ਕੇ, ਕੋਈ ਕਿੱਥੋਂ ਲੈ ਆਉਂਦੇ ਨੇ ਕੱਢ ਕੇ। ਉੱਥੇ ਮੁੰਡੇ ਜੰਮੇ ਹੋਏ ਨੇ, ਕਿਸੇ ਦੇ ਕੁੜੀਆਂ ਜੰਮੀਆਂ ਹੋਈਆਂ ਨੇ।
ਕੰਜਰਾਂ ਨੇ ਬੋਲਣ ਜੋਗੇ ਛੱਡਿਆ
ਨੇ। ਕੰਜਰ, ਇਹ ਕੰਜਰ ਵਪਾਰ ਕਰਦੇ ਨੇ।
ਸਾਡੀ ਇੱਜ਼ਤ ਗਈ, ਨਾਲੇ ਸਾਡੀ ਇੱਜ਼ਤ ਜਾਂਦੀ, ਨਾਲੇ ਸਾਡੇ ਤੇ ਦੋਸ਼ ਲਾਉਂਦੇ, ਨਾਲੇ ਇਹਨਾਂ ਨੂੰ ਸਜ਼ੇ ਦਾ ਕਰਦੇ। ਇਹ ਕੋਈ ਗੱਲ ਹੈ? ਪਰਚਾ ਕਰਾਇਆ ਹੋਇਆ, ਇਹ ਜ਼ਰੂਰੀ ਥੋੜਾ ਹੁੰਦਾ ਹੈ ਪਰਚਾ ਕਰਾ ਸਕਦਾ।
ਮਰਜ਼ੀ ਆ।
ਇਵੇਂ ਕੌਣ ਕਰਦਾ? ਇਹ ਫਿਰ ਸਾਡੇ ਮੁੰਡੇ ਜੇਲ੍ਹ ਵਿੱਚ ਭੇਜਦੇ ਨੇ। ਅਸੀਂ ਨਾਲੇ ਸਾਡੀ ਕੁੜੀ ਜਾਵੇ, ਨਾਲੇ ਸਾਡੀ ਕੁੜੀ ਜਾਵੇ, ਨਾ ਅਸੀਂ ਜੇਲ੍ਹ ਵਿੱਚ ਜਾਈਏ।
ਇਹ ਕੰਜਰ ਨੇ ਕਿੱਦਾਂ ਇਹ ਕੰਜਰ ਲੈ ਗਏ ਨੇ, ਸਾਨੂੰ ਉਠਾ ਕੇ ਲੈ ਗਏ ਨੇ।
ਸਾਨੂੰ ਬੋਲਣ ਜੋਗਾ ਨਹੀਂ ਛੱਡਿਆ ਇਹਨਾਂ ਨੇ।
ਸਾਡਾ ਤਾਂ ਮਰਨ ਕਰਿਆ ਪਿਆ ਕੰਜਰਾਂ।
ਕੋਈ ਬੰਦੇ ਨੇ
ਤੇ ਨਾਲੇ ਅੰਦਰ ਕਰਦੇ ਨੇ ਨਾਲੇ।
ਆਪਦੀਆਂ ਧੀਆਂ ਹੀ ਨਹੀਂ ਛੱਡਦੇ, ਦੋਤੀਆਂ ਭਾਣਜੇ ਨਹੀਂ ਛੱਡਦੇ, ਤੇ ਦੂਜੇ ਕੀ ਲੱਗਦੇ ਹੈ? ਉਹਨਾਂ ਨਾਲ ਵੇਖ ਲੈ, ਸ਼ਰਮ ਹੁੰਦੀ, ਆਪਦੀਆਂ ਧੀਆਂ ਹੈਗੀਆਂ।
ਮੌਕਾ
ਆਪਦੀ ਧੀਆਂ ਨਾਲ ਆਪ ਹੀ ਵਿਆਹ ਕਰਾਉਣਗੇ, ਇਹਨਾਂ ਦਾ ਧੰਦਾ ਹੈਗਾ, ਇਹ ਵਪਾਰ ਕਰਦੇ ਨੇ। ਜੇ ਇੱਥੋਂ ਧੀ ਆਪਦੀ ਦੋਹਤਰੀ ਲੈ ਗਏ ਨੇ, ਆਪਦੇ ਪਿੰਡ ਚੋਂ ਵੀ ਚੱਕ ਕੇ ਵਿਆਹ ਕਰ ਸਕਦੇ ਨੇ।
ਤੁਸੀਂ ਕਹਿਣ ਤੋਂ ਭਾਵ ਤੁਹਾਡਾ ਇਹ ਹੈ ਕਿ ਹੁਣ ਉਹਨਾਂ ਦੇ ਕੋਈ ਰਿਸ਼ਤਾ ਨਹੀਂ ਕਰੂਗਾ?
ਰਿਸ਼ਤਾ ਕਰੂਗਾ, ਜਿਹੜਾ ਕੋਈ ਨੀਚ ਹੋਇਆ ਉਹ ਹੀ ਉਹਨਾਂ ਨਾਲ ਕਰੂਗਾ।
ਰਿਸ਼ਤਾ ਉਹੀ ਕਰੂਗਾ ਜਿਹੜਾ ਉਹਦੇ ਵਰਗਾ ਕੰਜਰ ਹੋਊਗਾ।
ਲੁੱਚਾ ਕੋਈ ਚਾਗਲ ਹੋਏਗਾ, ਉਹੀ ਕਰੇਗਾ ਰਿਸ਼ਤਾ।
ਜਿਹੜਾ ਉਹਨਾਂ ਵਪਾਰੀ ਹੋਊਗਾ।
ਰਿਸ਼ਤਾ ਕੋ ਕਰੇਗਾ ਉਹਨਾਂ ਵਰਗਾ ਹੀ ਕੋਈ ਹੋਏਗਾ, ਉਹੀ ਕਰੇਗਾ ਰਿਸ਼ਤਾ। ਰਿਸ਼ਤੇ ਕੀ ਕਰਨੇ ਨੇ?
ਰਿਸ਼ਤੇ ਸੀ ਜੇ ਸ਼ਰਮ ਵਾਲੇ ਹੁੰਦੇ ਨਾ, ਇਹਨਾਂ ਦੀ ਦੋਹਤੀ ਸੀ।
ਇਨਸਾਫ ਚਾਹੀਦਾ। ਸਾਡੇ ਤੇ ਪਰਚਾ ਕਰਦੇ ਨੇ, ਕਾਹਦੇ ਕਰਦੇ? ਅਸੀਂ ਕੋਈ ਗੁਨਾਹ ਨਹੀਂ ਕਰਿਆ, ਅਸੀਂ ਸੱਚੇ ਹੈਗੇ।
ਇਹ ਜਿਹੜੀਆਂ ਕਿਸੇ ਦੀਆਂ ਧੀਆਂ, ਕਿਸੇ ਦੀਆਂ ਜਨਾਨੀਆਂ,
ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਪਤਾ ਨਹੀਂ ਪਹਾੜੇ 'ਚ ਮਾਰ ਕੇ ਲੈ ਜਾਣੇ ਵੀ ਉਹਨਾਂ ਦੀ ਧੀਆਂ ਵੇਚ ਦੇਣਗੇ ਕੁੱਤੇ ਮਲੰਗ, ਧੀਆਂ ਵੇਚ ਦੇਣਗੇ।
ਜਾਂਦੇ ਨਾ ਉਹਨਾਂ ਦੇ ਮਕਾਨਾਂ ਆਉਂਦੀਆਂ ਨੇ ਮਕਾਨਾਂ, ਅੱਜ ਤੱਕ ਉਹਨਾਂ ਦੇ ਕੋਈ ਮਕਾਨ ਨਹੀਂ ਬੈਠਾ ਹੋਇਆ।
ਇਹੋ ਜਿਹੀ ਧੀ ਕਿਹੜੀ ਹੈ ਜਿਹੜੀ ਆਪਣੇ ਮਾਂ-ਬਾਪ ਨੂੰ ਗਾਲ ਦਊਗੀ? ਕੋਈ ਧੀ ਵੀ ਗਾਲ ਦਊਗੀ ਆਪਣੇ ਮਾਤਾ ਪਿਤਾ ਨੂੰ? ਕੱਖ ਨਾ ਰਵੇ।
ਉਹਨਾਂ ਦੇ ਦੋ ਪੁੱਤਰ ਲੈ ਕੇ ਗਏ ਨੇ, ਮੇਰੀ ਧੀ ਕੱਢ ਕੇ ਕੰਜਰ ਦੇ ਰਾਤ ਨੂੰ ਲੈ ਕੇ ਗਏ ਨੇ, ਕੇ ਆਏ ਨੇ। ਮੈਂ ਲੱਭ ਨਹੀਂ, 2 ਮਹੀਨੇ ਹੋ ਗਏ, ਕੋਈ ਹੱਲ ਨਹੀਂ ਹੋ ਰਿਹਾ ਉਹਨਾਂ ਦਾ, ਕੰਜਰਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ। ਵੇਚਤੀ ਇੱਕ ਮਾਰ ਦਿੱਤੀ ਹੈ ਉਹਨਾਂ ਨੇ ਉਹਨਾਂ ਦਾ।
ਕੰਜਰਾਂ ਨੇ।
ਕੀ ਨਾਮ ਹੈ ਤੁਹਾਡਾ?
ਅਮਰੀਕ ਰਾਮ ਜੀ।
ਹਾਂਜੀ।
ਮੈਨੂੰ 1:33 ਤੇ ਫੋਨ ਆਇਆ ਜੀ।
ਜਿਹੜੀ ਬੱਚੀ ਗੁੰਮ ਹੋਈ ਆ, ਉਹ ਤੁਹਾਡੀ ਬੱਚੀ ਹੈ?
ਹਾਂਜੀ, ਮੇਰੀ ਬੱਚੀ ਹੈ ਜੀ। ਮੈਨੂੰ 1:33 ਤੇ ਫੋਨ ਆਇਆ ਜੀ।
1:33 ਰਾਤ ਦੇ ਜਾਂ ਦਿਨ ਦੇ?
ਰਾਤ ਦੇ ਜੀ।
ਰਾਤ ਨੂੰ 1:33 ਤੇ ਕਿਹਦਾ ਫੋਨ ਆਇਆ?
ਮਤਲਬ ਕਿ ਇਹਦਾ ਕੀ ਇਹਦਾ ਨਾਂ, ਬੂਜਾ ਰਾਮ।
ਬੁਝਾ ਰਾਮ ਦਾ?
ਹਾਂਜੀ। ਬਾਅਦ ਚ ਇਹ ਕਹਿੰਦਾ ਤੂੰ ਕਲਬਾਣੂ ਵਾਲੇ ਪੁਲ ਤੇ ਆ। ਕਹਿੰਦਾ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਤੇਰੀ ਲੜਕੀ ਮੈਨੂੰ ਸ਼ੱਕ ਪੈ ਰਹੀ ਤੇਰੀ ਲੜਕੀ ਹੈ। ਉੱਥੇ ਜੀ ਗਿਆ ਮੈਂ, ਉੱਥੇ ਕੋਈ ਨਹੀਂ ਮੈਨੂੰ ਦਿਸਿਆ। ਬਾਅਦ ਚ ਮੈਂ ਦੁਬਾਰਾ ਫੇਰ ਕਾਲ ਕਰੀ, ਮੈਂ ਕਿਹਾ ਇੱਥੇ ਕੁਝ ਨਹੀਂ। ਕਹਿੰਦਾ ਤੂੰ ਇੱਦਾਂ ਕਰ, ਮੈਂ ਘੱਗੇ ਕੰਮ ਪੈ ਗਿਆ, ਤੂੰ ਡਰੌਲੀ ਵਾਲੇ ਪੁਲ ਤੇ ਵਗ ਜਾ। ਕਹਿੰਦਾ ਉੱਧਰ ਨਾਰ ਨਾਰ ਵਗ ਗਏ ਨੇ। ਜੇ ਨਾਰ ਤੇ ਗਿਆ ਮੈਂ ਡਰੌਲੀ ਵਾਲੇ ਤੇ, ਉੱਥੇ ਵੀ ਨਹੀਂ ਆਇਆ ਕੁਝ ਮੈਨੂੰ। ਉੱਥੇ ਮੈਂ ਫੋਨ ਕਰਿਆ, ਬਾਅਦ ਚ ਕਹਿੰਦਾ ਪਾਤੜਾਂ ਵਗ ਗਏ ਨੇ। ਬਾਅਦ ਚ ਪਾਤੜਾਂ ਕਹਿ ਕੇ ਨਾਲ ਦੀ ਨਾਲ ਸੁੱਚ ਬੰਦ ਕਰ ਲਿਆ ਜੀ।
ਸਹੀ ਇਹੀ ਗੱਲਾਂ ਹੋਈਆਂ ਨੇ ਤੁਹਾਡੀ?
ਹਾਂਜੀ। ਬਾਅਦ ਚ ਅਸੀਂ ਦੇਖ ਦੂਖ ਕੇ ਬਾਅਦ ਚ ਆ ਗਏ। ਬਾਅਦ ਚ ਅਸੀਂ ਕੈਮਰਾ ਚੈੱਕ ਕਰਕੇ ਬਾਅਦ ਚ ਪਰਚਾ ਕਰਵਾ ਦਿੱਤਾ।
ਕਿੱਧਰ ਨਿਕਲੇ ਉਹ?
ਰਾਤ ਨੂੰ ਤੁਹਾਨੂੰ ਬੱਚੇ ਕਿਤੋਂ ਨਹੀਂ ਮਿਲੇ?
ਕਿੱਥੋਂ ਨਹੀਂ ਮਿਲੇ ਜੀ ਆਪਾਂ ਨੂੰ।
ਕੈਮਰਿਆਂ ਦੇ ਵਿੱਚ ਕੀ ਆਇਆ, ਬੱਚੀ ਕਿੱਧਰ ਨੂੰ ਗਈ ਹੈ?
ਕੈਮਰਿਆਂ 'ਚ ਜੀ ਬਗਰਾਏ ਕੰਨੀ ਆਏ ਨੇ।
ਉਹ ਕਿੱਧਰ ਨੂੰ ਦੱਸ ਰਿਹਾ ਬੁਝਾ ਰਾਮ?
ਉਹ ਦੱਸ ਰਿਹਾ ਕਲਵਾਣੂ ਨੂੰ।
ਮਤਲਬ ਗੁੰਮਰਾਹ ਕੀਤਾ ਗਿਆ ਮੌਕੇ ਤੇ।
ਹਾਂਜੀ, ਕਿ ਉਧਰ ਮੋਟਰਸਾਈਕਲ ਗਿਆ ਹੀ ਨਹੀਂ ਬਗਰਾਏ ਕੰਨੀ, ਕਲਵਾਣੂ ਕੰਨੀ, ਬਗਰਾਏ ਨੂੰ ਵਾਪਸੀ ਮੁੜ ਗਏ।
ਕੈਮਰੇ ਲੱਗੇ ਨੇ?
ਹਾਂਜੀ, ਸਾਹਮਣੇ ਕੈਮਰਾ ਲੱਗਿਆ ਹੈ ਬਾਹਰਲੀ ਸਾਈਡ।
ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਜੀ ਇਹ ਕਰ ਰਹੇ ਹਾਂ, ਹੁਣ ਸਾਡੇ ਤੇ ਕੇਸ ਪਾਉਂਦੇ ਨੇ, ਇਨਸਾਫ ਹੋ ਜੇ।
ਤੁਹਾਡੇ ਤੇ ਕੇਸ ਪਾਉਂਦੇ ਨੇ?
ਹਾਂਜੀ।
ਕਿ ਬੱਚੇ ਇਹਨਾਂ ਨੇ
ਬੱਚੇ ਵਾ ਇਹਨਾਂ ਨੇ ਮਾਰ ਕੇ ਭਾਖੜੇ 'ਚ ਗੇਰਤੇ ਨੇ।
ਅੱਛਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੱਚੀ ਆਉਣੀ ਚਾਹੀਦੀ ਸੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਯਾਨੀ ਕਿ ਬੁਝਾ ਰਾਮ ਹੈ ਜਿਹੜਾ, ਉਹਨੇ ਗਲਤ ਇਨਫੋਰਮੇਸ਼ਨ ਦਿੱਤੀ।
ਹਾਂਜੀ, ਵੈਸੇ ਇਹਨਾਂ ਨੇ ਮੈਨੂੰ ਹਾਂਜੀ, ਇਹ ਵਿੱਚ ਹੀ ਹੈ ਜੀ।
ਉਹ ਹੋ ਸਕਦਾ ਵਿੱਚ
ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਮੇਰਾ ਨਾਮ ਬਸੰਤ ਰਾਮ, ਮੈਂ ਨਾਗਲ ਤੋਂ, ਹਰਿਆਣੇ ਤੋਂ।
ਅੱਛਾ ਜੀ।
ਤੇ ਸਰ 29 ਤਰੀਕ ਨੂੰ ਰਾਤ ਨੂੰ ਮੇਰੇ ਸਾਲੇ ਦੀ ਗੁੜੀਆ ਅਮਰੀਕ ਰਾਮ ਦੀ ਗੁੰਮਰਾਹ ਕਰਕੇ ਬੂਜਾ ਰਾਮ ਨੇ ਫੋਨ ਕਰਿਆ ਜੀ ਇਹਨਾਂ ਨੂੰ ਬਈ ਆਪਣੀ ਗੁੜੀਆ ਦੇਖੋ ਘਰੇ। ਤੇ ਮੇਰਾ ਸਾਲਾ ਰਾਤ ਨੂੰ ਉੱਠਿਆ, ਇਹਨਾਂ ਨੇ ਦੇਖਿਆ ਗੁੜੀਆ ਘਰੇ ਹੈ ਨਹੀਂ ਸੀ। ਤੇ ਉਹਨਾਂ ਨੇ ਦੱਸਿਆ ਬੂਜਾ ਰਾਮ ਮਲਕੀਤ ਉਰਫ ਮਲਕੀਤ ਰਾਮ ਉਰਫ ਬੂਜਾ ਰਾਮ ਡਰੋਲੀ ਵਾਲੇ ਪੁਲ ਤੇ ਸੱਦਿਆ ਉਹਨਾਂ ਨੂੰ, ਕਹਿੰਦਾ ਇੱਥੇ ਆ ਜਾਓ, ਮੈਂ ਦੇਖਿਆ ਉਹਨਾਂ ਨੂੰ ਇੱਥੇ ਨੇ। ਤੋ ਇਹ ਕਲਬਾਣੂ ਵਾਲੇ ਪੁਲ ਤੇ, ਕਲਬਾਣੂ ਵਾਲੇ ਪੁਲ ਤੋਂ ਇਹਨਾਂ ਨੂੰ ਫਿਰ ਕਹਿੰਦਾ ਡਰੋਲੀ ਵਾਲੇ ਪੁਲ ਤੇ ਆ ਜਾਓ। ਇਹ ਫਿਰ ਡਰੋਲੀ ਵਾਲੇ ਪੁਲ ਤੇ ਦੇਖਣ ਚਲੇ ਗਏ। ਉਧਰੋਂ ਜੀ ਕੋਈ ਇਹਨਾਂ ਨੂੰ ਮਿਲਿਆ ਨਹੀਂ। ਬਾਅਦ ਚ ਫਿਰ ਇਹ ਵਾਪਸ ਆ ਗਏ ਘਰੇ, ਦੇਖਿਆ ਕੁਛ ਨਹੀਂ ਮਿਲਿਆ। ਆਪਣੇ ਆ ਕੇ ਤੇ ਪੂਰੀ ਪਹੁੰਚਾਣ ਕਰੀ, ਕੁਛ ਨਹੀਂ ਜਾਂਚ ਮਿਲੀ। ਉਸ ਤੋਂ ਬਾਅਦ 29 ਤਰੀਕ ਤੋਂ ਬਾਅਦ ਅਸੀਂ ਜਾਂਚ ਕਰ ਮੰਨ ਲਓ ਲੱਭਦੇ ਰਹੇ, ਲੱਭਦੇ ਰਹੇ ਤੇ 4 ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਅੰਬਾਲੇ ਦੇ ਏਰੀਏ 'ਚ ਬੰਦੇ ਨੇ। ਅਸੀਂ ਅੰਬਾਲੇ ਦੇ ਏਰੀਏ 'ਚ ਗਏ, ਸਾਨੂੰ ਐ ਦੱਸ ਪਈ ਜੀ ਬਈ ਕਿਤੇ ਵੀ ਸਾਈਡ ਜਾ ਕੇ ਪਤਾ ਕਰੋ ਤੁਸੀਂ, ਇੱਧਰ ਮਿਲ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਦੌੜ ਭੱਜ ਕਰ ਰਹੇ ਸੀ। ਜਦੋਂ ਅਸੀਂ ਦੌੜ ਭੱਜ ਕਰੀ ਤੇ ਸਾਨੂੰ ਅਸੀਂ ਅੰਬਾਲੇ ਗਏ ਅਸੀਂ ਦੇਖਣ ਤੇ ਸਾਨੂੰ ਉੱਥੋਂ ਦੱਸ ਵੀ ਪਤਾ ਲੱਗਿਆ ਵੀ ਉੱਥੇ ਨੇ। ਅਸੀਂ ਜਾ ਕੇ ਉੱਥੇ ਕੈਮਰਾ ਰਿਕਾਰਡਿੰਗ ਕੱਢੀ ਤੇ ਕੈਮਰੇ ਰਿਕਾਰਡਿੰਗ 'ਚ ਮੁੰਡਾ ਕੁੜੀ ਸਾਨੂੰ ਮਿਲ ਗਏ ਉੱਥੇ। ਉਹ ਅਸੀਂ ਆ ਕੇ ਇੱਥੇ ਇਹਨਾਂ ਨੂੰ ਦੱਸਿਆ ਵੀ ਐਵੇਂ ਕੁਛ ਵੀ ਪ੍ਰਸ਼ਾਸਨ ਨੂੰ ਵੀਡੀਓ ਪਾਈ, ਬਾਕੀ ਦੱਸਿਆ ਸਾਰੇ ਲੋਕਾਂ ਨੂੰ, ਇਹਨਾਂ ਦੇ ਘਰੇ ਤੱਕ, ਹੋਰ ਪੰਚਾਇਤਾਂ 'ਚ ਵੀ ਦੱਸਿਆ ਹੋਇਆ ਵਾ। ਤੇ ਲੇਕਿਨ ਜੋ ਦੱਸਣ ਤੋਂ ਬਾਅਦ ਵੀ ਹਲੇ ਹਾਂਜੀ ਨਹੀਂ ਮੰਨੇ, ਮਾਲੇ ਕਹਿੰਦੇ ਸਾਡੇ ਹੈ ਹੀ ਨਹੀਂ। ਸਾਡੇ ਕੋਲ ਬਿਲਕੁਲ ਕਲੀਅਰ ਹੈ, ਅੰਬਾਲੇ ਵਾਲੀ ਵੀਡੀਓ ਕਲੀਅਰ ਹੈ। ਬਾਕੀ ਜਿੱਥੇ ਰਿਸ਼ਤੇਦਾਰੀਆਂ ਚੋਰਾਂ ਪਰਾਂ ਇਹ ਰਹਿ ਰਹੇ ਨੇ, ਉਹਦਾ ਵੀ ਮੰਨ ਲਓ ਹੁਣ ਮੌਕੇ ਤੇ ਕੋਈ ਮੂੰਹ ਤੇ ਕਹਿੰਦਾ ਨਹੀਂ ਹੈ ਜੀ। ਦੇਖੋ, ਬਾਕੀ ਮੁੰਡੇ ਜੀਰੇ ਨੇ, ਮਰੇ ਨਹੀਂ ਆ, ਨਾ ਮੁੰਡਾ ਨਾ ਕੁੜੀ ਮਰਿਆ, ਇਹਨਾਂ ਦਾ ਵਪਾਰ ਦਾ ਕੰਮ ਹੈ।
ਫਿਰ ਉਹ ਧਰਨੇ ਕਿਉਂ ਲਾ ਰਹੇ ਨੇ ਥਾਣੇ ਮੂਹਰੇ?
ਧਰਨੇ ਲਾ ਰਹੇ ਨੇ ਜੀ ਸਾਨੂੰ ਗੁੰਮਰਾਹ ਕਰਨ ਵਾਸਤੇ, ਬਈ ਸਾਡਾ ਪਰਚਾ ਜਿਹੜਾ ਮੰਨ ਲਓ ਸਾਨੂੰ ਸੋਚਦੇ ਨੇ ਵੀ ਇਹਨਾਂ ਨੂੰ ਫਸਾਈਏ, ਬੱਚੇ ਮਾਰਤੇ ਨੇ ਇਹਨਾਂ ਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਰੇਲਵੇ ਸਟੇਸ਼ਨ ਅੰਬਾਲੇ ਦੀਆਂ, ਜਿੱਥੇ ਲੜਕਾ ਲੜਕੀ ਦੋਨੋਂ ਜਣੇ ਦੇਖੇ ਗਏ। ਇਸ ਮਸਲੇ ਬਾਰੇ ਕੀ ਪਤਾ ਹੈ ਜੀ? ਤੁਸੀਂ ਇਹਦੇ ਬਾਰੇ ਡਿਟੇਲ ਦੇ ਵਿੱਚ ਸਾਰਾ ਦੱਸੋ।
ਇਹ 29 ਤਰੀਕ ਰਾਤ ਦੀ ਗੱਲ ਆ। ਪਰਿਵਾਰ ਨੂੰ ਇੱਕ ਫੋਨ ਆਇਆ ਡਰੌਲੀ ਤੋਂ, ਜਿਹੜੇ ਮੁੰਡੇ ਦੋ ਭੱਜੇ ਹੋਏ ਆ ਜਾਂ ਜਿਨ੍ਹਾਂ ਨੇ ਸਾਡੀ ਕੁੜੀ ਅਗਵਾ ਕੀਤੀ ਆ, ਉਹਨਾਂ ਦੇ ਚਾਚੇ ਤਾਇਆਂ ਦਾ। ਨਾਮ ਮਲਕੀਤ ਰਾਮ ਉਰਫ ਬੂਝਾ, ਉਹਦਾ ਫੋਨ ਆਇਆ।
ਕੀ ਨਾਮ ਹੈ ਉਹਦਾ ਫੋਨ ਕਰਨ?
ਇਹਦੇ ਅਮਰੀਕ ਰਾਮ ਦੇ ਨਾਲ ਕਿਤੇ ਕੰਬਾਈਨਾਂ 'ਤੇ ਜਾਂਦਾ ਹੁੰਦਾ ਸੀ, ਇਹਨਾਂ ਕੋਲ ਨੰਬਰ ਹੈਗਾ ਸੀ।
ਬੁਝਾ ਰਾਮ।
ਬੂਝਾ ਰਾਮ।
ਹਾਂਜੀ।
ਉਹਨੇ ਫੋਨ ਕਰਿਆ ਵੀ ਤੁਹਾਡੀ ਕੁੜੀ ਦੇਖੋ ਘਰ ਹੈਗੀ ਕਿ ਨਹੀਂ ਹੈਗੀ। ਇਹਨਾਂ ਦੇਖਿਆ, ਕਹਿੰਦੇ ਵੀ ਕੁੜੀ ਨਹੀਂ ਹੈਗੀ। ਫਿਰ ਫੋਨ ਹੋਇਆ ਸੀ, ਰਿਕਾਰਡਿੰਗਾਂ ਉਹ ਸਾਰੀਆਂ ਪੁਲਿਸ ਨੂੰ ਦੇ ਚੁੱਕੇ ਹਾਂ।
ਹਾਂਜੀ।
ਇਹਨਾਂ ਨੂੰ ਕਹਿੰਦਾ ਕਲਬਾਣੂ ਵਾਲੇ ਪੁਲ 'ਤੇ ਮੈਂ ਖੜ੍ਹੇ ਦੇਖਿਆ, ਮੈਂ ਇੱਥੋਂ ਦੀ ਲੰਘਿਆ, ਤੁਸੀਂ ਇੱਥੇ ਆਣ ਕੇ ਦੇਖੋ। ਇਹ ਉੱਧਰ ਨੂੰ ਚਲੇ ਗਏ ਆ, ਇਹ ਲੱਭਦੇ ਰਹੇ, ਨਹੀਂ ਲੱਭੀ। ਫਿਰ ਫੋਨ ਹੋਇਆ, ਨਹੀਂ ਲੱਭੇ। ਫਿਰ ਕਹਿੰਦਾ ਮੈਨੂੰ ਕੰਮ ਪੈ ਗਿਆ ਜੀ ਘੱਗੇ, ਤੁਸੀਂ ਨਹਿਰੇ ਨਹਿਰ ਦੇਖ ਲਓ। ਇਹ ਨਹਿਰੇ ਨਹਿਰ ਉੱਥੋਂ ਚੱਲ ਪਏ ਡਰੌਲੀ ਵਾਲੇ ਪੁਲ ਵੱਲ ਨੂੰ, ਉਹ ਇਹਨਾਂ ਨੂੰ ਕਿਤੇ ਨਹੀਂ ਲੱਭੇ। ਇਹ ਘੁੰਮ ਫਿਰ ਕੇ ਬਾਅਦ 'ਚ ਵੀ ਘੁੰਮਦੇ ਫਿਰਦੇ ਰਹੇ, ਇਹਨਾਂ ਨੂੰ ਕਿਤੇ ਨਹੀਂ ਮਿਲੇ, ਘਰ ਆ ਗਏ। ਸਵੇਰੇ ਰਿਪੋਰਟ ਹੋ ਗਈ। ਸਾਡੀ ਨਾਬਾਲਗ ਕੁੜੀ ਸੀ, 17 ਸਾਲ ਉਮਰ ਸੀ ਸਿਰਫ ਉਹਦੀ। ਨਾਬਾਲਗ ਕੁੜੀ ਨੂੰ ਅਗਵਾ ਕਰਕੇ ਲੈ ਗਏ। ਇਹ ਮਲਕੀਤ ਰਾਮ ਉਰਫ ਬੂਝਾ ਜਿਹੜਾ, ਇਹ 100% ਇਸ ਕੰਮ 'ਚ ਸ਼ਾਮਲ ਹੈ। ਅੱਗੇ ਵੀ ਉਹਦੇ 'ਤੇ ਦੋ ਪਰਚੇ ਆ, ਕੁੜੀਆਂ ਅਗਵਾ ਕਰਕੇ ਲੈ ਜਾਂਦਾ, ਅੱਗੇ ਵੇਚ ਦਿੰਦਾ। ਇਹ ਦੋ ਪਰਚੇ ਉੱਤੇ ਪਹਿਲਾਂ ਵੀ ਚੱਲ ਰਿਹਾ।
ਕਿੰਨੇ ਦਿਨ ਹੋ ਗਏ ਕੁੜੀ ਨੂੰ ਗਈ ਨੂੰ ਅੱਜ?
ਤਕਰੀਬਨ 2 ਮਹੀਨੇ ਹੋ ਗਏ ਜੀ, 29 ਤਰੀਕ ਲਾ ਲਓ, 29 ਤਰੀਕ 'ਤੇ ਗਈ ਹੋਈ ਆ, 7ਵੇਂ ਮਹੀਨੇ ਦੀ।
ਕੋਈ ਉੱਗ ਸੁੱਗ ਨਹੀਂ ਮਿਲੀ?
ਕੋਈ ਉੱਗ ਸੁੱਗ ਨਹੀਂ ਮਿਲੀ ਜੀ ਸਾਨੂੰ। ਉਸ ਤੋਂ ਬਾਅਦ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਦੋਵੇਂ ਬੱਚੇ ਮੁੰਡੇ ਤੇ ਸਾਡੀ ਗੁੜੀਆ ਇਹ ਗਾਇਬ ਕਰਤੇ ਆ। ਸਾਨੂੰ ਨਹੀਂ ਪਤਾ ਉਹ ਮਾਰਤੀ, ਸਾਨੂੰ ਨਹੀਂ ਪਤਾ ਉਹ ਵੇਚਤੀ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਕੋਲ ਗਏ ਸੀ, ਅਸੀਂ ਆਪਣੇ ਵੀਡੀਓ ਦੇ ਸਬੂਤ ਸਨ ਜਿਹੜੇ, ਨੰਬਰ 1 'ਤੇ ਆਹ ਵੀਡੀਓ ਸੀ ਜਿੱਥੋਂ ਉਹ ਲੈ ਕੇ 1:19 ਤੇ ਗਿਆ, ਉਹ ਵੀ ਦਿੱਤੀ ਹੈ। ਮੁੰਡਾ ਇਕੱਲਾ ਆਇਆ, ਇਹਨਾਂ ਦੀ ਗੱਡੀ ਬਕਾਇਦਾ ਇੱਧਰ ਬਕਰਾਏ ਵੱਲ ਖੜ੍ਹੀ ਸੀ। ਉਹ ਗੱਡੀ ਦੀ ਰਿਕਾਰਡਿੰਗ ਵੀ ਅਸੀਂ ਪੁਲਿਸ ਨੂੰ ਦੇ ਦਿੱਤੀ ਵੀ ਗੱਡੀ ਇੱਥੇ ਖੜ੍ਹੀ ਆ।
ਇੱਥੋਂ ਮੋਟਰਸਾਈਕਲ ਤੇ ਲੈ ਕੇ ਜਾਂਦਾ ਹੈ, ਅੱਗੇ ਗੱਡੀ 'ਚ ਲੈ ਕੇ ਜਾਂਦੇ ਨੇ,
ਇਕੱਲਾ ਮੁੰਡਾ ਆਇਆ ਜੀ, ਦੂਜੇ ਬੰਦੇ ਇਹਨਾਂ ਦੇ ਗੱਡੀ 'ਚ ਸਨ। ਕਿੰਨੇ ਬੰਦੇ ਸਨ ਗੱਡੀ 'ਚ ਉਹ ਨਹੀਂ ਸਾਨੂੰ ਪਤਾ। ਇੱਥੋਂ ਇਕੱਲਾ ਮੁੰਡਾ ਆਇਆ, ਇਕੱਲਾ ਮੁੰਡਾ ਬਹਾ ਕੇ ਲਗਿਆ। ਉਹ ਰਿਕਾਰਡਿੰਗ ਅਸੀਂ ਪੁਲਿਸ ਨੂੰ ਦੇ ਚੁੱਕੇ ਹਾਂ।
ਬਹਾ ਕੇ ਅੱਗੇ ਗੱਡੀ 'ਚ ਨੇ।
ਅੱਗੇ ਗੱਡੀ 'ਚ ਗਏ ਨੇ, ਆਪਣੇ ਆਪ ਹੀ ਮੋਟਰਸਾਈਕਲ ਨਹਿਰ 'ਚ ਡੰਪ ਕਰਕੇ ਗੱਡੀ 'ਚ ਨਹਿਰੇ ਨਹਿਰ ਗਏ ਨੇ। ਇਸ ਪਰਿਵਾਰ ਨੂੰ ਗੁੰਮਰਾਹ ਕਰਤਾ ਵੀ ਤੁਸੀਂ ਕਲਬਾਣੂ ਪੁਲ 'ਤੇ ਆ ਜਾਓ, ਉਹ ਬੱਚੇ ਗਏ ਨੇ ਬਕਰਾਏ ਵੱਲ ਨੂੰ।
ਤੁਹਾਡੇ ਕਹਿਣ ਤੋਂ ਭਾਵ ਮਲਕੀਤ ਰਾਮ ਉਰਫ ਬੁਝਾ ਰਾਮ ਉਹਨੇ ਗੁੰਮਰਾਹ ਕੀਤਾ।
ਜੀ ਜੀ ਬਿਲਕੁਲ ਜੀ, ਉਹ ਸ਼ਾਮਲ ਆ ਜੀ 100% ਵਿੱਚ। ਉਹਨੇ ਪਹਿਲਾਂ ਵੀ, ਮੈਂ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਉਹਨੇ ਦੋ ਉਸੇ ਪਿੰਡ ਦੀਆਂ ਹੀ ਲੜਕੀਆਂ ਪਹਿਲਾਂ ਵੀ ਵੇਚੀਆਂ ਹੋਈਆਂ ਨੇ। ਸਾਨੂੰ ਇਹ ਸ਼ੱਕ ਆ ਵੀ ਸਾਡੀ ਕੁੜੀ ਵੀ ਕਿਤੇ ਅਗਵਾ ਕਰਕੇ ਲੈ ਗਏ ਨੇ, ਉਹਨਾਂ ਅੱਗੇ ਵੇਚਤੀ ਆ ਜਾਂ ਮਾਰਤੀ ਆ, ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਮੇਰੇ ਨਾਮ।
ਮਹਿੰਦਰ ਜੀ।
ਹਾਂਜੀ।
ਕੀ ਮਸਲਾ ਹੈ ਤੁਹਾਡਾ ਜਿਹੜਾ ਬੇਟੀ ਤੁਹਾਡੀ ਜਿਹੜੀ ਗੁੰਮ ਹੋਈ ਹੈ?
ਹਾਂਜੀ।
ਕਿਸ ਤੇ ਤੁਹਾਨੂੰ ਜਿਵੇਂ ਰਿਪੋਰਟ ਵੀ ਤੁਸੀਂ ਕਰਵਾਈ ਹੋਈ ਹੈ?
ਹਾਂਜੀ।
ਤੇ ਉਹ ਤੇ ਕੀ ਮਸਲਾ ਹੁਣ ਤੁਹਾਡਾ ਜੀ?
ਮਸਲਾ ਜੀ ਸਾਡੀ ਬੁੱਢੀ ਢਿੱਲੀ ਸੀ।
ਹਾਂਜੀ।
ਅਸੀਂ ਰਾਤ ਤੋਂ 12 1 ਵਜੇ, 12 ਵਜੇ ਤੱਕ ਬੈਠੇ ਰਹੇ।
ਹਾਂਜੀ।
ਫਿਰ ਜਾ ਕੇ ਪੈ ਗਿਆ ਸੀ ਆਪਣੇ ਆਪਣੇ ਘਰੇ।
ਹਾਂਜੀ।
ਜਦੋਂ ਸਾਰੇ ਸੌਂ ਗਏ, ਉਹ ਮੁੰਡੇ ਨੂੰ ਇੱਕ ਕਾਲ ਆਈ ਵੀ ਆਪਣੀ ਗੁੱਡੀ ਦੇਖ ਭਾਈ ਤੂੰ ਅੰਦਰ।
ਹਾਂਜੀ। ਅੱਛਾ, ਉਸ ਤੋਂ ਪਹਿਲਾਂ ਤੁਹਾਨੂੰ ਕੋਈ ਪਤਾ ਨਹੀਂ ਲੱਗਿਆ?
ਸਾਨੂੰ ਕੋਈ ਪਤਾ ਨਹੀਂ।
ਹਾਂਜੀ ਹਾਂਜੀ।
ਉਹ ਨਾਲ ਇਲਜ਼ਾਮ ਕੀ ਲਾਉਂਦੇ ਨੇ ਬਈ ਕੁੜੀ ਵਾਲਿਆਂ ਨੇ ਮੁੰਡੇ ਵੀ ਮਾਰਤੇ ਤੇ ਕੁੜੀ ਵੀ ਆਪਣੀ ਮਾਰਤੀ।
ਚਲੋ ਇਹ ਝੂਠ ਝੂਠ।
ਨਹੀਂ, ਚਲ ਝੂਠ ਦੀ ਗੱਲ ਦੱਸਦਾ ਪਿਆ, ਹੋਰ ਕੋਈ ਸੱਚ ਤਾਂ ਨਹੀਂ ਪਿਆ ਕਹਿੰਦਾ।
ਤੁਹਾਡੇ ਕਹਿਣ ਦਾ ਭਾਵ ਤੁਹਾਡੀ ਕੁੜੀ ਹਜੇ ਵੀ ਉਹਨਾਂ ਦੀ ਚੁੰਗਲ 'ਚ ਹੈ?
ਚੁੰਗਲ ਚ, ਚੁੰਗਲ ਚ ਜੀ। ਹੁਣ ਬੇਨਤੀ ਇਹ ਹੈਗੀ ਵੀ ਡਿਪਟੀ ਸਾਹਿਬ ਨੂੰ ਵੀ ਇਹ ਗੱਲ ਮੈਂ ਦੱਸੀ ਵੀ ਮੈਂ ਚਿੱਟੀ ਦਾੜੀ ਨਾਲ ਆ ਤੇ ਸਾਡਾ ਇਹ ਮਸਲਾ ਹੱਲ ਕਰੋ।
ਠੀਕ ਹੈ।
ਥਾਣੇਦਾਰ ਨੂੰ ਵੀ ਕਿਹਾ ਵੀ ਮਸਲਾ ਹੱਲ ਕਰੋ। ਜ਼ੋਰ ਤਾਂ ਹੋਰ ਪੁਲਿਸ ਨੂੰ ਤਾਂ ਬੇਨਤੀ ਕਰਨੀ ਆ, ਕੋਈ ਉਜਰ ਨਹੀਂ।
ਹਾਂਜੀ।
ਐਮਐਲਏ ਨੂੰ ਬੇਨਤੀ ਕਰੀ, ਉਹਨੇ ਵੀ ਬਹੁਤ ਕੁਛ ਕਰਿਆ। ਆਪਾਂ ਹੁਣ ਕਿਉਂ ਕਹੀਏ ਉਹਨੇ ਵੀ ਸਾਡੀ ਖਾਤਰ ਨਹੀਂ ਕੋਈ ਕਰਿਆ, ਉਹਨੇ ਵੀ ਬਹੁਤ ਵਧੀਆ ਗੱਲ ਕਰੀ ਸਾਡੇ ਬਾਰੇ। ਮੇਰੀ ਤਾਂ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਹੈ ਬਈ ਸਾਨੂੰ ਤਾਂ ਇਹ ਕੁੜੀ ਤੇ ਇਸ ਦਾ ਇਨਸਾਫ ਮਿਲ ਕੇ।
ਸੀ ਜੀ।
ਹਾਂਜੀ।
ਅਸੀਂ ਸੁੱਤੇ ਪਏ ਸੀ ਜੀ, ਸਾਨੂੰ ਪਤਾ ਨਹੀਂ ਸੀ।
ਨਾਮ ਆਪਣਾ ਦੱਸ ਕੇ ਦੱਸੋ।
ਰਾਜ ਜੀ।
ਤੁਸੀਂ ਕੁੜੀ ਦੇ ਮਾਤਾ ਲੱਗਦੇ ਹੋ?
ਹਾਂਜੀ, ਮਾਤਾ ਜੀ ਹੈਗੇ ਕੁੜੀ ਦੇ, ਕੁੜੀ ਦੇ ਮਾਤਾ ਜੀ ਹੈਗੇ। ਸਾਨੂੰ ਪਤਾ ਨਹੀਂ ਸੀ, ਸਾਡੀ ਇੱਜ਼ਤ ਲੈ ਗਏ ਲੁੱਟ ਕੇ ਰਾਤ ਨੂੰ। ਅਸੀਂ ਸੁੱਤੇ ਪਏ ਸੀ, ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਘੇਰਾ ਪਾਤਾ ਬਈ ਉੱਧਰ ਜਾਓ, ਉੱਧਰ ਜਾਓ, ਸਾਨੂੰ ਉਲਝਾ ਪਾਤਾ ਉਹਨਾਂ ਨੇ। ਠੀਕ ਹੈ ਨਾ? ਸਾਨੂੰ ਪਤਾ ਨਹੀਂ ਲੱਗਿਆ ਸੁੱਤਿਆਂ ਨੂੰ, ਅਸੀਂ ਸੁੱਤੇ ਸੀ ਜੀ। ਇਹ ਸੀ ਮੈਂ ਤੇ ਜੀਰੀ ਲਾ ਕੇ ਆਈ ਸੀ ਰਾਤ ਨੂੰ, ਸਾਨੂੰ ਪਤਾ ਹੀ ਲੱਗਦਾ ਨਾ ਜਦੋਂ
ਅਸੀਂ ਉਦੋਂ ਉੱਠਦੇ,
ਉਦੋਂ ਹੀ ਉੱਠਦੇ ਜਦੋਂ ਸਾਨੂੰ ਪਤਾ ਲੱਗਦਾ।
ਜਿਹੜੇ ਟਾਈਮ ਲੈ ਗਏ ਨੇ ਉਹ ਟਾਈਮ ਕਿਸੇ ਦੀ ਵੀ ਅੱਖ ਨਹੀਂ ਖੁੱਲਦੀ।
ਹਾਂਜੀ, ਰਾਤ ਨੂੰ ਲੈ ਗਏ ਨੇ 1 ਵਜੇ, ਥੱਕੇ ਮਰੇ ਸੀ ਅਸੀਂ, ਸੁੱਤੇ ਪਏ ਸੀ।
ਆਏ ਸੀ, ਸਾਡੀ ਮਾਤਾ ਢਿੱਲੀ ਸੀ।
ਸਾਡੀ ਮਾਤਾ ਢਿੱਲੀ ਸੀ, ਸਾਨੂੰ ਨਹੀਂ ਸੀ ਪਤਾ। ਸਾਡੇ ਘਰੇ ਰਿਸ਼ਤੇਦਾਰ ਆਏ ਸੀ, ਅਸੀਂ ਸੁੱਤੇ ਪਏ ਸੀ ਜਦੋਂ ਰਾਤ ਨੂੰ 1 ਵਜੇ ਲੈ ਗਏ ਨੇ ਉਹ। ਹਾਂਜੀ।
ਹਾਂਜੀ ਮਾਤਾ।
ਅਸੀਂ ਤਾਂ ਥੱਕੇ ਮਰੇ ਜੀ, ਸੁੱਤੇ ਸੀ, ਸਾਨੂੰ ਤਾਂ ਪਤਾ ਕੋਈ ਨਹੀਂ। ਜਦੋਂ ਮੇਰੀ ਇੱਥੋਂ ਪੋਤੀ ਲੈ ਗਏ ਨੇ, ਉਹਨਾਂ ਨੇ ਆਪ ਹੀ ਬੂਝੇ ਨੇ ਦੱਸਿਆ ਵੀ ਤੁਸੀਂ ਆ ਕੇ ਪੁਲ ਕੰਨੀ ਲੈ ਜਾਓ। ਜਦੋਂ ਅਸੀਂ ਭੱਜੇ ਗਏ ਤੇ ਮੇਰੀ ਪੋਤੀ ਹੈਗੀ, ਮੇਰੀ ਪੋਤੀ ਲੈ ਗਏ ਨੇ, ਵਿਚਾਰੀ ਨਿਆਣੀ ਹੈਗੀ, ਉਹਨੂੰ ਕੋਈ ਪਤਾ ਨਹੀਂ ਹੈਗਾ। ਤੇ ਲੈ ਗਏ ਨੇ ਜਾ ਕੇ, ਕੀ ਪਤਾ ਉਹਨਾਂ ਨੇ ਮਾਰ ਦਿੱਤੀ ਹੈਗੀ ਕਿ ਕਿੱਥੇ ਲੁਕੋਈ ਹੈ, ਇਹ ਸਾਨੂੰ ਪਤਾ ਨਹੀਂ ਲੱਗਦਾ। ਤੇ ਸਾਡੇ ਤੇ ਇਲਜ਼ਾਮ ਪਾਉਂਦੇ ਨੇ, ਪਰਚਾ ਕਰਾਉਂਦੇ ਨੇ, ਪਰਚਾ ਕਰਾਉਂਦੇ ਨੇ ਬਈ ਇਹਨਾਂ ਨੂੰ ਅੰਦਰ ਕਰਾ ਦਈਏ।
ਐ ਇਲਜ਼ਾਮ ਲਗਾ ਕੇ ਤੇ ਸਾਡੇ ਤੇ ਬਹੁਤ ਝੂਠਾ ਪਰਚਾ ਦਿੰਦੇ ਨੇ ਤੇ ਇਹਨਾਂ ਨੂੰ ਗੰਦਿਆਂ ਨੂੰ ਟੱਕਿਆ ਜਾਵੇ ਅੰਦਰ, ਇਹਨਾਂ ਤੇ ਕਾਰਵਾਈ ਹੋ ਜਾਵੇ, ਉਹਨਾਂ ਤੇ ਨਾਭੇ ਵਾਲਿਆਂ ਤੇ ਵੀ ਕਾਰਵਾਈ ਹੋ ਜਾਵੇ ਤੇ ਡਰੋਲੀ ਵਾਲਿਆਂ ਤੇ ਵੀ, ਕੰਜਰਾਂ ਤੇ ਹੋ ਜਾਵੇ। ਆਪਣੀਆਂ ਧੀਆਂ ਨੂੰਹਾਂ ਵੇਚ ਕੇ ਤੇ ਸਾਰੀਆਂ ਪਚਾਈ ਬੈਠੇ ਨੇ।
ਨਾਭੇ ਦਾ ਕੌਣ ਹੈ ਜੀ?
ਨਾਭੇ ਦੇ ਹੈਗੇ ਉਹ, ਮੈਨੂੰ ਤਾਂ ਨਾਂ ਦਾ ਕੋਈ ਨਹੀਂ ਪਤਾ ਹੈਗੇ। ਨਾਭੇ ਦੇ ਬੰਦੇ ਉੱਥੇ ਆ ਕੇ ਧਰਨਾ ਲਾਉਂਦੇ ਨੇ ਸਾਡੇ ਪਿੰਡਾਂ 'ਚ। ਉਹਨਾਂ ਦਾ ਕੀ ਮਤਲਬ ਹੈਗਾ? ਧੀ ਨਾ ਸਾਡੀ ਜਦੋਂ ਪੋਤਰੀ ਮੇਰੀ ਇੱਜ਼ਤ ਲੁੱਟ ਕੇ ਲੈ ਗਏ, ਇੰਨੀ ਦੂਰੋਂ ਮੇਰੀ ਇੱਜ਼ਤ ਲੁੱਟ ਕੇ ਲੈ ਗਏ ਨੇ ਤੇ ਅਲੇ ਸਾਡੇ ਤੇ ਇਲਜ਼ਾਮ ਪਾਉਂਦੇ ਨੇ। ਕਿਉਂ ਪਾਉਂਦੇ ਨੇ? ਇਹ ਸਾਨੂੰ ਫੈਸਲਾ ਦੇਣਾ ਚਾਹੀਦਾ। ਇਹ ਡਰੋਲੀ ਵਾਲਿਆਂ ਦੇ ਕੰਜਰਾਂ ਨੇ ਆਪਦੀਆਂ ਧੀਆਂ ਵੀ ਵੇਚਦੇ ਨੇ, ਆਪਣੀ ਦੋਤਰੀ ਲੈ ਗਏ ਚੱਕ ਕੇ ਕੰਜਰ। ਕੰਜਰਾਂ ਨੂੰ ਭੋਰਾ ਸ਼ਰਮ ਨਹੀਂ ਆਈ। ਇਹ ਇੱਥੇ ਪਿੰਡਾਂ 'ਚ ਰਹਿਣ ਵਾਲੇ ਨਹੀਂ, ਰਹਿਣੇ ਨਹੀਂ ਚਾਹੀਦੇ। ਇਹ ਕੰਜਰ ਇਦਾਂ ਦੇ ਹੈਗੇ। ਆਪਾਂ ਤੇ ਮਾਫੀ ਮੰਗਦੇ ਆਂ ਬਾਈ ਮੇਰੀ ਪੋਤਰੀ ਲੱਭ ਕੇ ਲਿਆਉਣ, ਕਿੱਥੋਂ ਮਰਜ਼ੀ ਸਾਨੂੰ ਲਿਆ ਕੇ ਦੇ ਸਕਦੇ ਨੇ। ਇਹਨਾਂ ਨੇ ਮਾਰ ਛੱਡੀ ਹੈਗੀ, ਸਾਨੂੰ ਤੇ ਐਵੇਂ ਪਤਾ ਲੱਗਾ ਵੀ ਇਹਨਾਂ ਨੇ ਮਾਰ ਛੱਡੀ ਹੈਗੀ।
ਮਾਤਾ, ਉਹ ਤਾਂ ਇਹ ਗੱਲ ਕਹਿੰਦੇ ਆ ਵੀ ਸਾਡੇ ਮੁੰਡਿਆਂ ਨੂੰ ਉਹਨਾਂ ਨੇ
ਸਾਨੂੰ ਲੱਭੇ ਹੀ ਕੋਣੀ। ਜਦੋਂ ਜੇ ਸਾਨੂੰ ਲੱਭਦੇ ਤੇ ਫਿਰ ਅਸੀਂ ਆਪਣੀ ਪੋਤਰੀ ਨਾ ਖੋਹ ਲੈਂਦੇ। ਜਦੋਂ ਸਾਨੂੰ ਲੱਭੇ ਕੋਣੀ ਤੇ ਅਸਾਂ ਕਿੱਥੋਂ ਮਾਰ ਦਿੱਤੇ ਨੇ? ਆਪੇ ਸਾਨੂੰ ਬਿਠਾਉਂਦੇ ਪਏ ਨੇ ਬਈ ਤੁਹਾਡੀ ਕੁੜੀ ਇੱਥੇ ਖੜੀ ਹੈਗੀ ਤੇ ਅਸੀਂ ਲੱਭਣ ਗਏ, ਅਸੀਂ ਤੇ ਇੱਧਰ ਲੱਭਣ ਗਏ ਨੇ ਮੁੰਡੇ ਸਾਡੇ ਤੇ ਉਹਨਾਂ ਨੇ ਬਕਰਾਏ ਨੂੰ ਕੱਢ ਦਿੱਤੀ ਹੈਗੀ।
ਉਹੀ ਫੋਨ ਕਰਕੇ ਦੱਸ ਰਿਹਾ ਸੀ?
ਉਹੀ ਦੱਸਦਾ ਪਿਆ, ਬੂਜਾ ਕੰਜਰ ਦੱਸਦਾ ਪਿਆ, ਉਹਨੇ ਫੋਨ ਕਰਿਆ ਹੈਗਾ। ਔਰ ਦੂਜੇ ਕਿਸੇ ਬੰਦੇ ਨੂੰ ਪਤਾ ਨਹੀਂ। ਸਾਨੂੰ ਤੇ ਦਿਨ ਚੜੇ ਪਤਾ ਲੱਗਣਾ ਸੀ। ਅਸੀਂ ਤੇ ਦਿਨ ਚੜੇ ਉੱਠ ਕੇ ਚਾਹ ਪਾਣੀ ਪੀਣਾ ਸੀ, ਉਦੋਂ ਗੁੱਡੀ ਨੂੰ ਬਿਠਾਉਣਾ ਸੀ।
ਉਹਨੂੰ ਰਾਤ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡੀ ਕੁੜੀ ਉੱਥੇ ਗਈ?
ਕੀ ਪਤਾ ਉਹਨੂੰ ਕਿਵੇਂ ਪਤਾ, ਕੰਜਰ ਨੇ ਉਹਨੇ ਵੇਚੀ ਹੋਣੀ ਹੈਗੀ।
ਪਤਾ ਲੱਗਾ ਨਾ ਜੇ ਗੱਲਬਾਤ ਹੈ ਤਾਂ ਹੀ।
ਕੰਜਰ ਨੂੰ ਉਹਨੇ ਵੇਚੀ ਹੋਣੀ ਹੈਗੀ, ਉਹ ਆਪਦੀ ਭਰਜਾਈ ਵੇਚੀ ਪਹਿਲਾਂ। ਫੇਰ ਇੱਕ ਉਹਨਾਂ ਨੇ ਲਾਲਿਆਂ ਦੀ ਕੁੜੀ ਲਿਆਂਦੀ ਹੋਈ ਹੈ। ਉਹ ਪਹਿਲਾਂ ਵੀ ਐਵੇਂ ਕਰਦੇ ਨੇ, ਗਵਾਂਢ ਦੇ ਸਾਰੇ ਬੰਦੇ ਫੜਾ ਲੈਂਦੇ ਨੇ, ਜਵਾਕਾਂ ਨੂੰ ਫੜਾ ਲੈਂਦੇ ਨੇ, ਕਹਿੰਦੇ ਨੇ ਇਹ ਵੀ ਮੁੰਡਾ ਨਾਲ ਸੀ, ਇਹ ਮੇਰਾ ਮੁੰਡਾ ਮਾਰਤਾ, ਮੇਰਾ ਮੁੰਡਾ ਮਾਰਤਾ। ਉਹ ਇਹਨਾਂ ਦੇ ਘਰਾਂ 'ਚ ਆ ਕੇ ਉਹ ਵਸਦੀ ਪਈ, ਉਹਨੇ ਕੁੜੀ ਜੰਮੀ ਹੋਈ ਹੈ ਇੱਕ, ਫੇਰ ਇਹਨਾਂ ਨੇ ਲਿਆਂਦੀ, ਉਹ ਵੀ ਉਹਨਾਂ ਦੇ ਕੋਲ ਹੈਗੀ। ਇਹਨਾਂ ਨੇ ਬਹੁਤ ਕਾਟ ਕਰੇ ਨੇ। ਇੱਕ ਇਹਨਾਂ ਨੇ ਭਾਖੜੇ 'ਚ ਮੁੰਡਾ ਮਾਰ ਕੇ ਸੁੱਟਿਆ, ਇੱਕ ਫੇਰ ਇਹਨਾਂ ਨੇ ਉਹ ਨਾਗਲ ਵਾਲਿਆਂ ਦਾ ਮਾਰਿਆ। ਇਹ ਬਹੁਤ ਖਤਰਨਾਕ ਬੰਦੇ ਨੇ। ਉੱਥੇ ਤੇ ਇਹਨਾਂ ਦਾ ਜ਼ੋਰ ਨਹੀਂ ਚੱਲਿਆ ਜਿੱਥੇ ਇਹਨਾਂ ਦਾ ਵਕੀਲ ਮਾਰਿਆ ਸੀ ਤੇ ਜਿੱਥੇ ਇਹਨਾਂ ਦਾ ਭਾਖੜੇ 'ਚ ਸੁੱਟਿਆ ਸੀ, ਉੱਥੇ ਤੇ ਇਹਨਾਂ ਦਾ ਜ਼ੋਰ ਨਹੀਂ ਚੱਲਿਆ ਤੇ ਸਾਡੇ ਤੇ ਪਰਚਾ ਕਰਾਉਂਦੇ ਨੇ। ਕਿਵੇਂ ਮੇਰੀ ਪੋਤੀ ਨਾਲੇ ਲੁੱਟ ਕੇ ਲੈ ਗਏ।
ਕੀ ਨਾਮ ਹੈ ਤੁਹਾਡਾ?
ਆਪਣਾ ਮੁਖਤਿਆਰ ਰਾਮ ਹੈ ਜੀ ਆਪਣਾ ਨਾਮ ਜੀ।
ਪਿੰਡ?
ਪਿੰਡ ਡਰੋਲੀ ਹੈ ਸਰ।
ਕੀ ਕਹਿਣਾ ਚਾਹੁੰਦੇ ਆ ਇਸ ਮਾਮਲੇ ਦੇ ਵਿੱਚ ਤੁਸੀਂ?
ਸਰ, ਇਸ ਮਾਮਲੇ ਦੇ ਵਿੱਚ 1.5 ਮਹੀਨਾ ਹੋਈ ਲਗਭਗ ਜੀ। ਸੋ ਜੋ ਆਪਣੀ ਭਾਣਜੀ ਹੈ ਜੀ।
ਕੁੜੀ ਤੁਹਾਡੀ ਕੀ ਲੱਗਦੀ?
ਸੋ ਜੋ ਪਰਿਵਾਰ ਵੱਲੋਂ, ਮੁੰਡੇ ਵਾਲੇ ਵੱਲੋਂ ਸਾਡੇ ਤੇ ਗੰਭੀਰ ਦੋਸ਼ ਲਾਏ ਜਾ ਰਹੇ ਹਨ ਜੀ ਵੀ ਇਹਨਾਂ ਨੇ ਮਾਰ ਕੇ ਸੁੱਟਤੇ ਜੀ, ਤੇ ਸਾਡੇ ਵੱਲੋਂ ਬਿਲਕੁਲ ਹੀ ਇਸ ਚੀਜ਼ ਤੇ ਕੋਈ
ਦੋਸ਼ ਉਹਨਾਂ ਵੱਲੋਂ ਲਾਏ ਜਾ
ਲੜਕੇ ਵਾਲਿਆਂ ਵੱਲੋਂ ਦੋਸ਼ ਲਾਏ ਜਾ ਰਹੇ ਜੀ। ਹਾਂਜੀ, ਬਿਲਕੁਲ ਉਹ ਗਲਤ ਬੇਬੁਨਿਆਦ ਹੈ ਸਰ ਉਹ।
ਸੋ ਬੇਨਤੀ ਕਰਨੇ ਚਾਹੁੰਦੇ ਹੋ, ਪਰਿਵਾਰ ਸਾਨੂੰ ਧਮਕੀਆਂ ਵੀ ਮਾਰਦੇ ਨੇ ਲੰਘਦੇ ਟੱਪਦੇ ਪਰਿਵਾਰ ਅਸੀਂ ਸਾਡੇ ਰੋਡ ਦੇ।
ਤੇਰੇ ਪਿੰਡ ਦੇ ਨੇ ਤਾਂ ਤੈਨੂੰ ਧਮਕੀਆਂ ਦਿੰਦੇ ਨੇ?
ਜੀ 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 ਸਰ, ਬਿਲਕੁਲ।
ਕੀ ਕਹਿੰਦੇ ਨੇ?
ਵੀ ਮੁੰਡਿਆਂ ਨੂੰ ਰਾਹ 'ਚ ਘੇਰ ਕੇ ਮਾਰਾਂਗੇ ਜੀ ਤੁਹਾਨੂੰ, ਤੇ ਕਿੱਥੇ ਵੀ ਅਸੀਂ ਕਿਰਪਾਨਾਂ ਨਾਲ ਵੱਢ ਸਕਦੇ ਹਾਂ ਜੀ। ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਚਾਹੁੰਦੇ ਹਾਂ, ਇਸ ਜੋ ਮਸਲਾ ਗੰਭੀਰ ਬਣਿਆ ਹੋਇਆ ਹੈ ਤੇ ਇਸ ਜੋ ਗੰਭੀਰ ਮਸਲੇ ਨੂੰ ਸੁਲਝਾਇਆ ਜਾਵੇ ਜੀ। ਸੋ ਧੰਨਵਾਦ ਜੀ, ਓਕੇ।
ਪਤਾ ਇਹਨੂੰ ਸਾਰਾ ਵਾ, ਇਹਨਾਂ ਨੇ ਆਪ ਲੁਕੋਏ ਹੋਏ ਨੇ, ਕੋਈ ਮਰੇ ਮੁਰੇ ਨਹੀਂ ਜੀ। ਪ੍ਰਸ਼ਾਸਨ
ਤੁਹਾਡੇ ਕਹਿਣ ਤੋਂ ਭਾਵ ਤੁਹਾਡੀ ਕੁੜੀ ਇਹ ਅੱਗੇ ਵੇਚ ਦਿੱਤੀ ਹੈ?
ਹਾਂਜੀ, ਕੁੜੀ ਇਹਨਾਂ ਨੇ ਵੇਚਤੀ ਆ, ਚਾਹੇ ਫਿਰ ਇਹਨਾਂ ਨੇ ਮਾਰਤੀ ਆ। ਕੁੜੀ ਮੰਨ ਲਓ ਹਲੇ ਮੌਕੇ ਤੇ ਨਹੀਂ ਮਿਲ ਰਹੀ, ਵੀਡੀਓ 'ਚ ਸਾਡੇ ਕੋਲ ਕਲੀਅਰ ਆ ਗਈ ਆ, ਬੱਚੇ ਹਲੇ ਜਿੰਦਾ ਨੇ, ਮਰੇ ਨਹੀਂ ਆ। ਹਾਂਜੀ, ਅੰਬਾਲੇ ਤੋਂ ਪਤਾ ਲੱਗਿਆ ਵਾ। ਠੀਕ ਹੈ ਸਰ।
ਹਾਂਜੀ।
ਮੇਰਾ ਨਾਮ ਮਰੀਕੋ ਹੈ ਜੀ, ਮੈਂ ਗੁੜੀਆ ਦੀ ਚਾਚੀ ਹਾਂ ਜੀ। ਇਹਨਾਂ ਦਾ ਹਾਂਜੀ, ਆ ਮੇਰਾ ਨਾਲ ਦਾ ਮੇਰਾ ਘਰ ਹੈ।
ਇਸੇ ਪਿੰਡ ਤੋਂ?
ਸਾਨੂੰ ਕੋਈ ਪਤਾ ਨਹੀਂ ਵੀ ਕਿੱਧਰ ਗੁੜੀਆ ਲੈ ਗਏ ਨੇ, ਕਿੱਧਰ ਸਾਨੂੰ ਗਲਤ ਪਾਸੇ ਪਾਤਾ। ਲੈ ਗੁੜੀਆ ਆਪਦੇ ਕੰਨੀ ਗਏ ਨੇ, ਪਾ ਸਾਨੂੰ ਗਲਤ ਪਾਸੇ ਚੱਕਰਾਂ 'ਚ ਪਾਤਾ। ਜਿਹਨੇ ਸਾਨੂੰ ਫੋਨ ਕਰਿਆ, ਅਸੀਂ ਤਾਂ ਉਹਦੇ ਤੇ ਕਾਰਵਾਈ ਕਰਾਂਗੇ। ਸਾਡੇ ਬੱਚੇ ਉੱਥੋਂ ਆਇਆ ਡਰੌਲੀ ਤੋਂ, ਬੂਜਾ ਰਾਮ ਹੈ ਜਿਹਨੇ ਕਰਿਆ।
ਕਿਹਨੇ ਕੀਤਾ ਫੋਨ ਜੀ?
ਸਾਨੂੰ ਤਾਂ ਕਾਰਵਾਈ ਚੱਲਦੀ ਚਾਹੀਦੀ ਹੈ। ਇਹਨਾਂ ਦਾ ਧੰਦਾ ਚੱਲਦਾ ਵਪਾਰ ਦਾ ਜੀ। ਇਹ ਕੁੜੀਆਂ ਵੇਚਦੇ ਨੇ, ਚਾਚੀਆਂ ਵੇਚਦੇ ਨੇ, ਜਿਹੜਾ ਕੁਛ ਇਹਨਾਂ ਨੂੰ ਧੀਆਂ ਆਪਦੀਆਂ ਦੋਹਤੀਆਂ ਨਹੀਂ ਛੱਡਦੇ, ਭਾਂਜੀਆਂ ਨਹੀਂ ਛੱਡਦੇ ਵੇਚਣ ਤੋਂ। ਸਾਡੀ ਕੁੜੀ ਵੀ ਇਹਨਾਂ ਨੇ ਵੇਚ ਛੱਡੀ ਹੈ ਚਾਹੇ। ਹਾਂ, ਬਹੁਤ ਘਟੀਆ ਇਨਸਾਨ। ਸਾਨੂੰ ਇਨਸਾਫ ਚਾਹੀਦਾ। ਹਾਂ, ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿਹੜੇ ਬਾਹਰੋਂ ਬੰਦੇ ਆ ਕੇ ਧਰਨਾ ਲਾਉਂਦੇ ਨੇ, ਉਹਨਾਂ ਤੇ ਵੀ ਕਾਰਵਾਈ ਕਰੋ, ਜਿਹੜੇ ਡਰੌਲੀ ਤੋਂ ਨੇ ਉਹਨਾਂ ਤੇ ਵੀ ਕਾਰਵਾਈ ਸਾਨੂੰ ਕਰਨੀ ਚਾਹੀਦੀ। ਇਹ ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਚਾਹੀਦਾ। ਜਿਹੜਾ ਮੇਵਾ ਹੈ ਡਰੌਲੀ ਤੋਂ ਮੇਵਾ ਬੰਦਾ, ਉਹ ਉੱਥੋਂ ਨਾਗਲ ਤੋਂ ਬੰਦਾ ਮਾਰ ਕੇ ਘੱਗੇ 6 ਮਹੀਨੇ ਰਾਤਾਂ ਰਹਿੰਦਾ ਰਿਹਾ ਕਿਸੇ ਰਿਸ਼ਤੇਦਾਰ ਦੇ।
ਉਹ ਕਾਹਤੋਂ ਮਾਰਿਆ ਜੀ ਬੰਦਾ?
ਉਹਦੀ ਭੈਣ ਰਹਿੰਦੀ ਸੋ ਮੁੰਡੇ ਨਾਲ, ਆਤੂ ਹੈ ਉੱਥੋਂ ਦਾ ਨਾਗਲ ਦਾ ਬੰਦਾ, ਉਹ ਰਹਿੰਦੀ ਸੀ ਉਹਦੀ ਭੈਣ। ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਆਪਦਾ ਉਹ ਬੰਦਾ ਮਾਰ ਛੱਡਿਆ। ਉਹਦੇ ਟਰੇਲੇ ਆਪ ਚਲਾਉਂਦਾ ਰਿਹਾ। 6 ਮਹੀਨੇ ਜਾ ਕੇ ਮੇਵਾ ਰਾਮ ਘੱਗੇ ਮੇਰੇ ਪੇਕਿਆਂ ਦੇ ਪਿੰਡ ਰਾਤ ਰਹਿੰਦਾ ਰਿਹਾ। ਇੰਨੀ ਗਰਮੀ ਪੈਂਦੀ ਰਹੀ, ਲੋਕ ਮੇਰੇ ਮਾਪੇ ਬਾਹਰ ਪੈਂਦੇ ਰਹੇ, ਉਹ ਅੰਦਰ ਜਾ ਕੇ ਕਮਰਿਆਂ 'ਚ ਸੌਂਦਾ ਰਿਹਾ। ਮੇਰੇ ਮਾਂ ਪਿਓ ਨੇ ਪੁੱਛਿਆ ਵੀ ਤੈਨੂੰ ਕੀ ਗੱਲ ਹੈ, ਇੰਨੀ ਗਰਮੀ 'ਚ ਤੂੰ ਅੰਦਰ ਸੌਂਦਾ, ਅਸੀਂ ਬਾਹਰ ਸੌਂਦੇ ਹਾਂ। ਕਹਿੰਦਾ ਕੋਈ ਗੱਲ ਨਹੀਂ। ਇਹਨੇ 6 ਮਹੀਨੇ ਨਹੀਂ ਦੱਸਿਆ ਸਾਨੂੰ। ਜਦੋਂ ਵੀ ਭਾਈ ਜਦੋਂ ਪਤਾ ਲੱਗਿਆ, ਜਦੋਂ ਪੁਲਿਸ ਦਾ ਛਾਪਾ ਪਿਆ, ਜਦੋਂ ਇਹਦਾ ਪੂਰਾ ਪਤਾ ਲੱਗ ਗਿਆ ਵੀ ਇਹ ਗੱਲਬਾਤ ਹੋ ਰਹੀ, ਫਿਰ ਉਹਨੂੰ ਪਤਾ ਲੱਗਿਆ, ਫਿਰ ਉਹਨੂੰ ਪੁਲਿਸ ਲੈ ਗਈ ਚਾ ਕੇ। ਸਾਡੀ ਕੁੜੀ ਵੀ ਚਾਹੇ ਵੇਚ ਛੱਡੀ ਹੈ, ਚਾਹੇ ਮਾਰ ਛੱਡੀ ਹੈ, ਇਹ ਮੁੱਦਾ ਸਾਰਾ ਮੇਵਾ ਹੈ। ਹਾਂ, ਸਾਨੂੰ ਤਾਂ ਇਨਸਾਫ ਚਾਹੀਦਾ, ਇਨਸਾਫ ਸਾਨੂੰ ਮਿਲਣਾ ਚਾਹੀਦਾ। ਹਾਂ।
ਹਾਂ, ਮੈਂ ਪਿੰਡ ਦੀ ਰਹਿਣ ਵਾਲੀ ਹਾਂ। ਸਾਨੂੰ ਇਹਨਾਂ ਦੀ ਗੁੜੀਆ ਜਿੱਦਣ ਨਿਕਲੀ ਆ ਤੜਕੇ, ਸਾਨੂੰ ਰਾਤ ਨੂੰ ਹੀ ਨਿਕਲੀ ਤੜਕੇ, ਸਾਨੂੰ 10 ਵਜੇ ਪਤਾ ਲੱਗਿਆ ਜੀ। ਸਾਨੂੰ ਕੋਈ ਪਤਾ ਨਹੀਂ ਹੈਗਾ। ਸਾਨੂੰ ਤਾਂ ਇਨਸਾਫ ਚਾਹੀਦਾ ਵੀ ਕਿ ਸਭ ਦੀਆਂ ਧੀਆਂ ਭੈਣਾਂ ਨੇ, ਇੱਦਾਂ ਲੈ ਜਾਣਗੇ ਤੇ ਫਿਰ ਸਾਡਾ ਪਿੰਡ ਦਾ ਜੀਣਾ ਕੀ ਹੈ ਇੱਥੇ?
ਅੱਛਾ ਜੀ।
ਹਾਂਜੀ, ਸਾਡਾ ਤੇ ਇਹੀ ਬੇਨਤੀ ਹੈ, ਸਾਡੀ ਧੀ ਹੈ, ਸਾਨੂੰ ਦੇਣ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹੋਰ ਸਾਡੀ ਇਹੀ ਬੇਨਤੀ ਹੈ ਜੀ।
ਠੀਕ ਹੈ।
ਹਾਂਜੀ, ਦੂਸਰਿਆਂ ਦੇ ਨਾਲ ਖਿਲਾਫ ਇੱਥੇ ਆਪਾਂ ਨਾਭੇ ਦੇ ਨੇ, ਪਤਾ ਨਹੀਂ ਕੌਣ ਹੈ, ਉਹ ਵੀ ਆ ਕੇ ਧਰਨੇ ਲਾਉਂਦੇ ਆ, ਡਰੋਲੀ ਵਾਲੇ ਵੀ ਧਰਨੇ ਲਾਉਂਦੇ, ਸਾਡੇ ਤੇ ਪਰਚਾ ਕਰਾਉਂਦੇ ਆ। ਸਾਡੇ ਤੇ ਕਾਹਦਾ ਪਰਚਾ ਕਰਾਉਂਦੇ ਆ? ਸਾਡੇ ਇਹ ਇੰਨੇ ਜੋਗੇ ਹੈ ਹੀ ਨਹੀਂ, ਜਿਹੜਾ ਵੀ ਮਾਰ ਕੇ ਬੰਦੇ ਵੀ ਰੋਜ਼ ਹੀ ਸੌਂਦੇ ਆ। ਇਹਨਾਂ ਨੂੰ ਤਾਂ ਵਿਚਾਰਿਆਂ ਤੋਂ ਕਦੇ ਦਾਤੀ ਤੱਕ ਵੀ ਨਹੀਂ ਚੱਲਦੀ ਹੈਗੀ, ਤੇ ਇਹ ਕਿੱਥੋਂ ਇੰਨਾ ਬੰਦੇ ਮਾਰ ਦੇਣਗੇ?
ਅਸੀਂ ਤੇ ਇਹੀ ਕਹਿੰਦੇ ਆ ਵੀ ਸਾਡੀ ਕੁੜੀ ਹੁਣ ਰਾਤ ਨੂੰ 1 ਵਜੇ ਜਿਹੜਾ ਡਾਕਾ ਪੈਂਦਾ ਇਹਨਾਂ ਦੇ, ਨਾਲੇ ਆ ਘਰ ਇਹਨਾਂ ਦੇ ਡਾਕਾ ਪੈਂਦਾ, ਨਾਲੇ ਇਹਨਾਂ ਤੇ ਉੱਠ ਕੇ ਪਰਚਾ ਕਰਦੇ ਨੇ। ਇਹ ਕੋਈ ਸੂਲ ਬਣਿਆ ਨਾ? ਵਿਚਾਰੇ ਪਿਓ ਹੈ ਉਹ ਬਿਮਾਰ ਪਿਆ ਵਿਚਾਰਾ, ਮਾਂ ਹੈ ਉਹ ਮਰਨ ਵਾਲੀ ਹੋਈ ਪਈ।
ਕੀ ਗੱਲ ਹੋਈ ਹੈ ਕੁੜੀ ਦੇ ਪਿਓ?
ਡਾਕਾ ਕਾਹਦਾ ਪੈ ਗਿਆ ਜੀ?
ਹੈਂ, ਡਾਕਾ ਹੀ ਪਿਆ, ਹੋਰ ਕੀ ਹੈ, ਡਾਕਾ ਹੀ ਹੈ।
ਤੁਸੀਂ ਉਹਦੇ ਬਾਰੇ ਮਾੜਾ ਦੱਸੋ।
ਰਾਤ ਨੂੰ ਨਾਲੇ ਡਾਕਾ ਮਾਰ ਕੇ ਡਰੋਲੀ ਵਾਲੇ ਤੇ ਨਾਲੇ ਉਲਟਾ ਹੀ ਪਰਚਾ ਕਰਦੇ ਨੇ ਇਹਨਾਂ ਤੇ, ਨਾਲੇ ਕੁੜੀ ਲੈ ਗਏ, ਨਾਲੇ ਡਾਕਾ ਹੀ ਹੈ, ਹੋਰ ਕੀ ਹੈ। ਰਾਤ ਨੂੰ 1 ਵਜੇ ਡਾਕਾ ਹੀ ਹੁੰਦਾ, ਹੋਰ ਕੀ ਹੁੰਦਾ ਹੈ? ਹੈਂ, ਤੇ ਨਾਲੇ ਉਲਟਾ ਪਰਚਾ ਇਹਨਾਂ ਤੇ ਕਰਦੇ ਨੇ, ਤੇ ਕਦੇ ਧਰਨਾ ਲਾ ਕੇ ਬਹਿ ਜਾਂਦੇ ਨੇ, ਕਦੀ ਕੀ ਕਰਦੇ ਨੇ, ਕਦੀ ਕੀ ਕਰਦੇ ਨੇ। ਝੂਠੇ ਉਹ ਨੇ ਤੇ ਇਲਜ਼ਾਮ ਇਹਨਾਂ ਤੇ ਲਾਉਂਦੇ ਨੇ।
ਕੁੜੀ ਦੇ ਪਿਓ ਨੂੰ ਕੀ ਤਕਲੀਫ ਹੋਈ?
ਉਹ ਵਿਚਾਰਾ ਹੁਣ ਆਪਰੇਸ਼ਨ ਹੋਇਆ, ਹੁਣ ਇੱਥੇ ਨਹੀਂ ਖੜਾ, ਆਪਰੇਸ਼ਨ ਹੋਇਆ, ਹੁਣ ਇੱਥੇ ਖੜਾ ਨਹੀਂ ਸੀ ਵਿਚਾਰਾ।
ਆਪਰੇਸ਼ਨ ਹੋਇਆ।
ਹੈ ਇੰਨਾ ਭੋਲਾ ਪਰਿਵਾਰ ਹੈ, ਥੱਲੇ ਦਬਾ ਕੇ ਰੱਖਿਆ ਹੋਇਆ ਉਹਨਾਂ ਨੇ। ਉਹਨਾਂ ਨੇ ਤੇ ਇਹ ਕੰਮ ਕਰੇ ਨੇ ਤੇ ਉਹਦਾ ਇਹ ਕੰਮਾਂ 'ਚ ਵੜੇ ਹੋਏ ਨੇ।
ਕਿੰਨੇ ਬੱਚੇ ਇਹਨਾਂ ਦੇ ਟੋਟਲ?
ਬੱਚੇ ਤਿੰਨ ਕੁੜੀਆਂ ਨੇ, ਤਿੰਨ ਚਾਰ, ਚਾਰ ਗੁੱਡੀਆਂ ਨੇ ਤੇ ਇੱਕ ਮੁੰਡਾ ਹੈ। ਹਾਂਜੀ।